ਜੇ ਪੰਜਾਬ ਚ ਕੀਤਾ ਤੂੰ ਦੇਖ ਲੋ ਪੰਜਾਬ ਚ ਪੀਡੀਓ ਹੀ ਬਦਲ ਕੇ ਰੱਖਤੀ ਵਿੱਚ ਹੀ ਪ੍ਰਕਾ ਵੱਡਾ ਬਾਦਲ ਵਿੱਚ ਹੀ ਸੁਖਵੀਰ ਬਾਦਲ ਵਿੱਚ ਹੀ ਮਜੀਠੀਆ ਵਿੱਚ ਹੀ ਨਵਜੋਤ ਸਿੱਧੂ ਵਿੱਚ ਹੀ ਮਨਪ੍ਰੀਤ ਬਾਦਲ ਵਿੱਚ ਹੀ ਦੇਸ਼ ਪ੍ਰਤਾਪ ਕਹਿਰੋਂ ਵਿੱਚ ਹੀ ਆ ਕੈਪਟਨ ਅਮਰਿੰਦਰ ਸਿੰਘ ਵਿੱਚ ਹੀ ਆ ਪੱਠੜਾ ਇੱਥੇ ਕਾ ਗਵਾਂਡ ਵਾਲੀ ਵਿੱਚ ਹੀ ਮਲੂਕੇ ਵਿੱਚ ਹੀ ਭੂੰਦੜ ਸਾਰੇ ਹੀ ਰਗੜਦੇ ਜੀ ਲੋਕਾਂ ਦੇ ਸਾਥੀਕਾਰ ਬਹੁਤ ਧੰਨਵਾਦ ਤੁਹਾਡਾ ਜਾਓ ਕਰੇ ਜਾਓ ਸ਼ਾਬਾਸ਼ ਉਹ ਦੇਖ ਸੁਦੇਸ਼ ਸਿੰਘ ਢੀਂਟਸਾ ਕੀ ਕਹਿੰਦਾ ਸੀ ਜਦੋਂ ਮੈਂ 2014 ਚ ਲੜਿਆ ਸੁਦੇਸ਼ ਸਿੰਘ ਢੀਂਟਸਾ ਕਹਿੰਦਾ ਕਹਿੰਦਾ ਅੱਜ ਮੈਂ ਭਗਵੰਤ ਮਾਨ ਦੀ ਫੋਟੋ ਦੇਖੀ ਸੀ ਐ ਹੱਥ ਬੰਨੇ ਹੋਏ ਸੀ ਪੋਸਟਰ ਤੇ ਕਿਸੇ ਕੰਨ ਤੇ ਲੱਗਿਆ ਹੋਣਾ ਕਹਿੰਦਾ ਮੈਨੂੰ ਫੋਟੋ ਦੇਖ ਕੇ ਬਹੁਤ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਕਿਹਾ ਫਿਰ ਢੀਂਟਸਾ ਸਾਹਿਬ ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ ਉਹਨਾਂ ਚਿਰ ਮੇਰੀ ਫੋਟੋ ਦੇਖ ਕੇ ਹੱਸ ਲੋ ਵੋਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰਾ ਡੱਬ ਰੋਇਆ ਕਰੋਗੇ ਤੁਸੀਂ ਦੇਖ ਲਓ ਅੱਜ ਤੁਸੀਂ ਮੇਰਾ ਨਾਂ ਲੈ ਦੋ ਹੰਝੂਆਂ ਨਾਲ ਬੱਠਲ ਪਰ ਦਿੰਦੇ ਆ ਸੋ ਵੀਰੋ ਕੋਈ ਪੈਸੇ ਦੇ ਲਾਲਚ ਨੂੰ ਨਹੀਂ ਆਏ ਕੋਈ ਰੇਤੇ ਵਾਲੀਆਂ ਖੱਡਾਂ 'ਚ ਨਹੀਂ ਹਿੱਸਾ ਪਾਉਣਾ ਕੋਈ ਢਾਬਿਆਂ 'ਚ ਨਹੀਂ ਹਿੱਸਾ ਪਾਉਣਾ ਹਿੱਸਾ ਪਾਉਣਾ ਤਾਂ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ ਹੋਰ ਕਿਤੇ ਹਿੱਸਾ ਨਹੀਂ ਪਾਉਣਾ। ਮੇਰੇ ਵਰਗੇ ਬੰਦੇ ਨੂੰ ਕੋਈ ਕਹਿੰਦਾ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ। ਹੁਣ ਤੱਕ ਤੂੰ ਮੇਰੇਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ। ਪੈਸੇ ਨਾਲ ਪੋਜੀਸ਼ਨ ਬਣਦੀ। ਕੋਈ ਕਾਰੋਬਾਰ ਚਲਾ ਲੈਂਦਾ। ਧਨੀਆਂ ਦੀ ਅਮੀਰਾਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ ਗੱਲ ਤਾਂ ਤੇਰੀ ਠੀਕ ਐ ਮਿਤਰਾ ਮੈਂ ਪੈਸੇ ਬਹੁਤ ਕਮਾ ਲੈੰਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈੰਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈੰਦਾ ਕਿੰਨੇ ਧਨੀ ਹੋ ਹੋ ਤੁਰ ਪੇ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈੰਦਾ ਜੇ ਗੁਰਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਸਾਰੀ ਦੁਨੀਆ ਵਿੱਚ ਉਦਾਸੀਆਂ ਕਰਕੇ ਘਰ ਘਰ ਜਾ ਕੇ ਕੀਰਤ ਕਰੋ ਦਾ ਨਾਮ ਜਪੋ ਦਾ ਵੰਡ ਛਕੋ ਦਾ ਹੌਕਾ ਕੌਣ ਦਿੰਦਾ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਸਾਨੂੰ ਸਾਡੇ ਗੁਰੂਆਂ ਨੇ ਸ਼ਹੀਦਾਂ ਨੇ ਸਾਡੇ ਦੇਵੀ-ਦੇਵਤਿਆਂ ਨੇ ਲੋਕਾਂ ਦੇ ਹੱਕ 'ਚ ਖੜਨ ਦੀ ਗਰੀਬਾਂ ਦੇ ਹੱਕ 'ਚ ਖੜਨ ਦੀ ਤੇ ਉਹਨਾਂ ਨੇ ਹੱਕ 'ਚ ਲੜਨ ਦੀ ਪ੍ਰੇਰਣਾ ਦਿੱਤੀ ਹੋਈ ਹੈ ਅਸੀਂ ਉਸ ਮਿੱਟੀ ਦੇ ਬਣੇ ਹੋਏ ਹਾਂ ਸੋ ਇਹਨਾਂ ਨੂੰ ਕੀ ਪਤਾ ਆਜ਼ਾਦੀ ਹੋਈ 15 ਅਗਸਤ ਨੂੰ 1947 ਸਾਰਾ ਮੁਲਕ ਜਸ਼ਨ ਮਨਾ ਰਿਹਾ ਸੀ ਆਪਣੇ ਬੈਣ ਪੈ ਰਹੇ ਸੀ ਇੱਥੇ ਕਿਉਂਕਿ 10 ਲੱਖ ਬੰਦਾ ਮਾਰਿਆ ਗਿਆ ਜੀ ਆਪਨ ਤਾਂ ਬਹੁਤ ਮਹਿੰਗੀ ਪਈ ਆ ਆਜ਼ਾਦੀ ਇਹਨਾਂ ਨੂੰ ਕੀ ਪਤਾ ਦਾਦੇ ਨਾਨੇ ਨਾਨੀਆਂ ਪੂਆ ਪੁੱਪੜ ਤਾਂ ਆਪਣੇ ਮਰੇ ਨੇ ਇਹਨਾਂ ਨੂੰ ਕੀ ਪਤਾ ਆਜ਼ਾਦੀ ਕੀ ਹੁੰਦੀ ਆ ਇਹ ਹੁਣ ਸਾਨੂੰ ਆਜ਼ਾਦੀ ਦੇ ਮਤਲਬ ਸਮਝਾਉਣ ਲੱਗ ਜਾਂਦੇ ਆ ਸੋ ਇਸ ਕਰਕੇ ਇਹ ਜਿਹੜੇ ਝੂਠੇ ਦੇਸ਼ ਭਗਤ ਬਣਦੇ ਆ ਇਹਨਾਂ ਦੇ ਪਿੱਛੇ ਨਾ ਲੱਗੋ ਇਹਨਾਂ ਨੂੰ ਧਰਤੀ ਦਿਖਾਓ ਇੱਕ ਵਾਰੀ ਕਿ ਭਾਈ ਅਸੀਂ ਐਂ ਕਰ ਸਕਦੇ ਆ ਜੇ ਪੰਜਾਬ 'ਚ ਕੀਤਾ ਤੁਸੀਂ ਦੇਖ ਲਓ ਪੰਜਾਬ 'ਚ ਪੀਡੀਓ ਹੀ ਬਦਲ ਕੇ ਰੱਖਤੀ ਵਿੱਚ ਹੀ ਪ੍ਰਕਾਹ ਬਾਦਲ ਵਿੱਚ ਹੀ ਸੁਖਵੀਰ ਬਾਦਲ ਵਿੱਚ ਹੀ ਮਜੀਠੀਆ ਵਿੱਚ ਹੀ ਨਵਜੋਤ ਸਿੱਧੂ ਵਿੱਚ ਹੀ ਮਨਪ੍ਰੀਤ ਬਾਦਲ ਵਿੱਚ ਹੀ ਦੇਸ਼ ਪ੍ਰਤਾਪ ਕਹਿਰੋਂ ਵਿੱਚ ਹੀ ਪਾ ਕੈਪਟਨ ਮਰਦਸ ਸਿੰਘ ਵਿਚਿਆ ਪਠੜ ਇੱਥੇ ਕਾ ਗਵਾਂਡ ਵਾਲੀ ਵਿਚੇ ਮਲੂਕੇ ਵਿਚੇ ਹੀ ਭੂੰਦੜ ਸਾਰੇ ਹੀ ਰਗੜਦੇ ਜੀ ਲੋਕਾਂ ਦੇ ਸਾਥੀਕਾਰ ਬਹੁਤ ਧੰਨਵਾਦ ਤੁਹਾਡਾ ਜਾਓ ਕਰੇ ਜਾਓ ਸ਼ਾਬਾਸ਼ ਪਬਲਿਕ ਹੈ ਲੋਕ ਨੇ ਆ ਗਿਆ ਮੂਰਤ ਬਣ ਗਿਆ ਮ ਉਹਨੂੰ ਬਥੇੜਾ ਸਮਝਾਇਆ ਨਾ ਕਰੋ ਨਾ ਕਰੋ ਮੰਨੇ ਹੀ ਨਹੀਂ ਜਦੋਂ 70 70000 ਤੇ ਹਰਾਏ ਉਦੋਂ ਬਾਅਦ ਮੰਨੇ ਨੇ ਉਹਦੇ ਕੋ ਸੁਦੇਸ਼ ਸਿੰਘ ਢੀਂਟਸਾ ਕੀ ਕਹਿੰਦਾ ਸੀ ਜਦੋਂ ਮੈਂ 2014 ਚ ਲੜਿਆ ਸੁਦੇਸ਼ ਸਿੰਘ ਢੀਂਟਸਾ ਕਹਿੰਦਾ ਕਹਿੰਦਾ ਅੱਜ ਮੈਂ ਭਗਵੰਤ ਮਾਨ ਦੀ ਫੋਟੋ ਦੇਖੀ ਸੀ ਐ ਹੱਥ ਬੰਨੇ ਹੋਏ ਸੀ ਪੋਸਟਰ ਤੇ ਕਿਸੇ ਕੰਨ ਤੇ ਲੱਗਿਆ ਹੋਣਾ ਕਹਿੰਦਾ ਮੈਨੂੰ ਫੋਟੋ ਦੇਖ ਕੇ ਬਹੁਤ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਕਿਹਾ ਫਿਰ ਢੀਂਟਸਾ ਸਾਹਿਬ ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ ਉਨਾ ਚਿਰ ਮੇਰੀ ਫੋਟੋ ਦੇਖ ਕੇ ਹੱਸ ਲੋ ਵੋਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰਾ ਡੱਬਰ ਰੋਇਆ ਕਰੋਗੇ ਤੁਸੀਂ ਦੇਖ ਲਓ ਅੱਜ ਤੁਸੀਂ ਮੇਰਾ ਨਾਂ ਲੈ ਦੋ ਹੰਜੂਆ ਨਾ ਬੱਠਲ ਪਰ ਦਿੰਦੇ ਆ ਉਹਦਾ ਨਾਂ ਨਾ ਲਓ ਉਹਦਾ ਨਾਂ ਨਾ ਲਓ ਬਸ ਹਾਂ ਜੀ ਸਵਾਸ਼ ਕਰਕੇ ਵੀਰੋ ਸਾਡਾ ਕਲਚਰ ਸੰਝ ਹੈ ਕਿਉਂਕਿ ਮੈਂ ਤਾਂ ਪਹਿਲੀ ਇਲੈਕਸ਼ਨ ਵੀ ਇੱਥੋਂ ਲੜਿਆ ਮੈਂ ਮੂਨ ਕੀ ਰਹਿੰਦਾ ਹੁੰਦਾ ਸੀ 2012 ਚ ਕੋ ਤੁਸੀਂ ਪੰਜਾਬ ਚੋਂ ਹੋ ਉਹ ਤੁਸੀਂ ਤੁਸੀਂ ਪੰਜਾਬ ਵਾਲਿਆਂ ਨੂੰ ਆਪਣੇ ਚ ਲੈ ਲਓ ਆਮ ਆਦਮੀ ਪਾਰਟੀ ਨੂੰ ਆਪਣੇ ਇੱਥੇ ਲਿਆਓ ਪੰਜਾਬ ਬਣ ਜਾਊਗਾ ਇੱਥੇ ਇਨਸਾਫ ਦਾ ਕੰਮ ਰਾਜ ਲੈ ਕੇ ਆਉਣਾ ਆਪਾਂ ਕਿਉਂ ਆਪਣੀ ਧਰਤੀ ਛੱਡੀਏ ਇਹਨਾਂ ਨੂੰ ਹਰਾਓ ਬਸ ਇਹ ਹਾਰਨਗੇ